ਲੈ ਵੀ ਮਿੱਤਰੋ, ਆਹ ਗੱਡੀ ਚਲਾਉਣ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੇ ਆ ਵੀ ਤੁਹਾਨੂੰ ਇਹ ਜਾਣਾ ਚਾਹੀਦਾ, ਕੰਮ ਰਿਸਕੀ ਹੈਗਾ ਕਿ ਨਹੀਂ ਹੈਗਾ, ਸਵਾਦ ਆਇਆ ਕਿ ਨਹੀਂ ਆਇਆ। ਪਹਿਲਾਂ ਤਾਂ ਹੈਲਮਟ ਪਾਇਆ ਸੀ, ਬਾਈ ਕਹਿੰਦਾ ਹੈਲਮਟ ਹੁਲਮਟ ਪਾ ਲਓ ਤੇ ਭਾਈ ਕਾਗਜ਼ਾਂ 'ਤੇ ਸਾਈਨ ਕਰ ਦਿਓ, ਜੇ ਕੋਈ ਭੰਨ ਤੋੜ ਹੋ ਗਈ ਗੱਡੀ ਦੀ ਤੁਸੀਂ ਜ਼ਿੰਮੇਵਾਰ ਹੋ। ਚਲੋ ਜੀ, ਪਹਿਲਾਂ ਤਾਂ ਸਾਨੂੰ ਡਰ ਜਿਹਾ ਲੱਗਿਆ ਵੀ ਯਾਰ ਕਿਤੇ ਗਲ ਜਿਹਾ ਨਾ ਕੰਮ ਪੈ ਜੇ। ਉਹ ਤੋਂ ਬਾਅਦ ਵਾਹਿਗੁਰੂ ਦਾ ਨਾਮ ਲੈ ਕੇ ਬੈਠ ਗਏ। ਉੱਧਰ ਮਾਨਾ ਦਾ ਮੁੰਡਾ ਵੀ ਹੈਲਮਟ ਜਿਹਾ ਪਾ ਕੇ ਪਰਲੀ ਸਾਈਡ ਗੱਡੀ 'ਤੇ ਚਲਿਆ, ਕਹਿੰਦਾ ਵੀ ਦੇਖਦੇ ਆ ਵੀ ਕਿਹੜਾ ਬੰਦਾ ਰੇਸ ਲਾਉਂਦਾ। ਜਦੋਂ ਬੰਦਾ ਸਟਾਰਟ ਜਿਹਾ ਕਰਦਾ ਨਾ, ਬੰਦਾ ਥੋੜ੍ਹਾ ਜਿਹਾ ਡਰ ਜਿਹਾ ਜਾਂਦਾ ਫਾਰਮ 'ਤੇ ਸਾਈਨ ਕਰਨ ਲੱਗਿਆ ਵੀ ਕਿਤੇ ਯਾਰ ਵੱਜੇ ਵੁੱਜੇ ਹੀ ਨਾ, ਕਿਤੇ ਫੁੱਟ ਫੱਟ ਹੀ ਨਾ ਜਾਵੇ ਗੱਡੀ ਸਾਡੇ ਤੋਂ। ਪਰ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਐਵੇਂ ਦਾ ਕੁਛ ਨਹੀਂ ਹੈਗਾ, ਨਜ਼ਾਰੇ ਵਾਲੀ ਚੀਜ਼ ਆ, ਕਿਤੇ ਨਹੀਂ ਵੱਜਦੀ, ਸਵਾਦ ਨਾਲ ਚਲਾਓ। ਉਸ ਤੋਂ ਬਾਅਦ ਇੱਧਰੋਂ ਫਿਰ ਮੈਂ ਕਿਹਾ ਸੀ ਵੀ ਯਾਰ ਇੱਕ ਸੀਨ ਥੋੜ੍ਹਾ ਦੂਰੋਂ ਮਾਰ ਲਾ, ਇਹ ਸਾਡੇ ਤੋਂ ਬਲੌਗ ਪਿਆ ਨਹੀਂ ਸੀਗਾ ਸਾਰਾ ਟੋਟਲੀ, ਤਾਂ ਕਰਕੇ ਫਿਰ ਅਸੀਂ ਅੱਜ ਬਲੌਗ ਪਾਉਣ ਲੱਗੇ ਹਾਂ। ਤੁਹਾਨੂੰ ਦੱਸਣ ਲੱਗੇ ਹਾਂ, ਅੱਛਾ ਐਡਰੈਸ ਦੱਸ ਦਿੰਦੇ ਹਾਂ ਤੁਹਾਨੂੰ ਇਹਦਾ, ਇਹ ਕਿੱਥੇ ਐਡਰੈਸ ਹੈ। ਇਹ ਹੈਗਾ ਫਨ ਸਿਟੀ, ਜਿੱਥੇ ਆਪਣੇ ਚੰਡੀਗੜ੍ਹ ਆਪਾਂ ਫਨ ਸਿਟੀ 'ਚ ਜਾਂਦੇ ਹਾਂ, ਵਾਟਰ ਪਾਰਕ, ਇਹ ਵਾਟਰ ਪਾਰਕ ਕੋਲ ਆ ਅਤੇ ਉੱਥੇ ਤੁਸੀਂ ਜਾ ਸਕਦੇ ਹੋ। ਜਿੱਧਰ ਗੇਮਾਂ ਵਾਲਾ, ਉੱਥੇ ਇਹਦੀ ਫੀਸ ਲੱਗਦੀ 500 ਰੁਪਈਆ ਕੁਛ ਹੁੰਦਾ ਗੱਡੀਆਂ ਦੀ ਫੀਸ, ਠੀਕ ਆ। ਉਸ ਤੋਂ ਬਾਅਦ ਚਲੋ ਨਜ਼ਾਰਾ ਜਿਹਾ ਆਉਣ ਲੱਗਿਆ, ਹੌਲੀ ਹੌਲੀ ਤੋਰੀ ਅਸੀਂ। ਪਹਿਲਾਂ ਸਮਝਿਆ ਵੀ ਇੱਥੇ ਬ੍ਰੇਕ ਆ, ਇੱਥੇ ਰੇਸ ਆ, ਕਿਉਂਕਿ ਇਹਦੀ ਬ੍ਰੇਕ ਮਾੜੀ ਦੱਬਦੇ ਸੀ ਨਾ, ਨਾਲ ਦੀ ਨਾਲ ਹੀ ਬ੍ਰੇਕ ਲੱਗ ਜਾਂਦੀ ਸੀ। ਰੇਸ ਮਾੜੀ ਦੱਬਦੇ ਸੀ, ਗੱਡੀ ਫੁੱਲ ਭੱਜਦੀ ਸੀਗੀ। ਅਤੇ ਫਿਰ ਜਦੋਂ ਜਦੋਂ ਤੁਸੀਂ ਚਲਾਉਣ ਲੱਗ ਜਾਂਦੇ ਹੋ, ਪਹਿਲਾਂ ਹੌਲੀ ਹੌਲੀ ਸਟਾਰਟ ਕਰੋ ਇਹਨੂੰ, ਹੌਲੀ ਹੌਲੀ। ਪਹਿਲਾਂ ਇਹਨੂੰ ਮੈਂ ਮਾਨ ਨੂੰ ਕਿਹਾ, ਮੈਂ ਕਿਹਾ ਐਂ ਕਰ ਵੀ ਆਪਾਂ ਪਹਿਲਾਂ ਰੇਸ ਨਹੀਂ ਲਾਉਂਦੇ, ਪਹਿਲਾਂ ਤੂੰ ਹੌਲੀ ਹੌਲੀ ਇੱਕ ਗੇੜਾ ਲਾਉਂਦੇ ਹਾਂ। ਫਿਰ ਆਹ ਦੇਖੋ, ਅਸੀਂ ਹੌਲੀ ਹੌਲੀ ਚਲਾ ਕੇ ਘੁਮਾਈ ਗੱਡੀ ਵੀ ਪਹਿਲਾਂ ਪਹਿਲਾਂ ਬ੍ਰੇਕਾਂ ਦਾ ਹਿਸਾਬ ਕਿਤਾਬ ਦੇਖ ਲਾ ਅਤੇ ਦੂਜੇ ਲੋਟ ਆ ਕੀ ਕਹਿੰਦੇ ਰੇਸ ਦਾ ਹਿਸਾਬ ਕਿਤਾਬ ਦੇਖ ਲਾ। ਫਿਰ ਉਸ ਤੋਂ ਬਾਅਦ ਸਾਡੇ ਜਦੋਂ ਧੱਕੇ ਚੜ੍ਹੀ ਗੱਡੀ ਪੂਰੀ, ਬਸ ਫਿਰ ਉਹ ਤੋਂ ਬਾਅਦ ਮਾਨਾ ਦਾ ਮੁੰਡਾ ਲੈ ਗਿਆ ਗੱਡੀ ਖਿੱਚ ਕੇ, ਫਿਰ ਪਿੱਛੇ ਤੁਹਾਡੇ ਬਾਈ ਨੇ ਖਿੱਚਤੀ। ਮੈਂ ਕਿਹਾ ਪੁੱਤ ਐਂ ਨਹੀਂ ਤੈਨੂੰ ਅੱਗੇ ਨਿਕਲਣ ਦਿੰਦਾ। ਫਿਰ ਉਹਨੇ ਫੈਂਟੀ ਬਹੁਤ ਗੱਡੀ। ਜਦੋਂ ਫੈਂਟੀ ਭਾਈ, ਫਿਰ ਮੈਨੂੰ ਇੱਕ ਹਿਸਾਬ ਜਿਹਾ ਦੇਖਿਆ, ਜਦੋਂ ਤੁਸੀਂ ਹੈਲਮਟ ਲਾਉਣਾ ਨਾ ਮਿੱਤਰੋ, ਆਪਾਂ ਇਹਦਾ ਮੂੰਹ ਜਿਹਾ ਉੱਤੇ ਚੱਕ ਕੇ ਰੱਖਦੇ ਹਾਂ ਨਾ, ਅਤੇ ਇਹਦਾ ਪਲਾਸਟਿਕ ਦਾ ਮੂੰਹ ਨੀਚੇ ਰੱਖਿਆ ਕਰੋ। ਹੁਣ ਦੇਖੋ, ਜਦੋਂ ਮੈਂ ਇਹਨੂੰ ਕੱਟਣ ਲੱਗੂਗਾ ਨਾ, ਜਦੋਂ ਭੱਜਦੀ ਆ ਥੋੜ੍ਹੀ ਥੋੜ੍ਹੀ ਮਿੱਟੀ ਉੱਡਦੀ ਆ ਜਾਂ ਰੋਡ 'ਤੇ ਡਲੀਆਂ ਆਈਆਂ ਨੇ। ਬਾਕੀ ਗੱਡੀ ਦੇ ਟਾਇਰ ਬਹੁਤ ਛੋਟੇ ਨੇ, ਬਲੈਕ ਕਲਰ ਦੇ ਨੇ। ਇਹ ਮੈਨੂੰ ਲੱਗਦਾ ਵੀਡੀਓ ਸਲੋ ਮੋਸ਼ਨ 'ਚ ਬਣੀ ਹੋਈ ਸੀਗੀ ਅਤੇ ਛੋਟੇ ਛੋਟੇ ਟਾਇਰ ਨੇ ਇਹਦੇ ਬਲੈਕ ਕਲਰ ਦੇ ਗੱਡੀ ਦੇ। ਇੰਨਾ ਸੋਹਣਾ ਐਕਸਪੀਰੀਅੰਸ ਆ, ਇੰਨੀ ਨਜ਼ਾਰੇਦਾਰ ਚੀਜ਼ ਆ ਵੀ ਤੁਹਾਨੂੰ ਇੱਕ ਵੱਖਰਾ ਜਿਹਾ, ਆਪਾਂ ਗਾਣਿਆਂ 'ਚ ਦੇਖਦੇ ਹੁੰਦੇ ਸੀ ਐਂ ਗੱਡੀਆਂ ਭਜਾਉਂਦੇ। ਇੱਕ ਮੈਨੂੰ ਲੱਗਦਾ ਗੁਲਾਬ ਸਿੱਧੂ ਨੇ ਵੀਡੀਓ ਪਾਈ ਹੋਈ ਸੀ, ਉਹ 'ਚ ਬਾਈ ਗੱਡੀ ਘੁਮਾਉਂਦਾ ਫਿਰਦਾ ਅਤੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਚੱਲ ਇੱਥੇ ਆਪਾਂ ਨੂੰ ਫਨ ਸਿਟੀ 'ਚ ਮਿਲ ਜੂ। ਅਤੇ ਫਨ ਸਿਟੀ 'ਚ ਐਕਸਪੀਰੀਅੰਸ ਲੈ ਕੇ ਆਇਓ, ਨਜ਼ਾਰੇ ਵਾਲੀ ਚੀਜ਼ ਆ, ਰੇਸ ਲਾਉਣੇ ਵਾਲੀ ਚੀਜ਼ ਆ, ਧਿਆਨ ਨਾਲ ਚਲਾਇਓ।
ਇਲਤਬਾਜ਼ੀ ਨਾ ਕਰਿਓ, ਕਾਹਲੀ ਨਾ ਕਰਿਓ। ਬਹੁਤ ਘੈਂਟ ਚੀਜ਼ ਆ, ਨਜ਼ਾਰਾ ਆਜੂ ਤੁਹਾਨੂੰ ਜ਼ਿੰਦਗੀ ਦਾ ਪੂਰਾ। ਤੇ ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਦਾ, ਕਿਸੇ ਦਾ ਮਾੜਾ ਨਾ ਕਰੋ ਲਾਈਫ ਦੇ ਵਿੱਚ। ਹਰ ਇੱਕ ਇਨਸਾਨ ਦਾ ਚੰਗਾ ਸੋਚੋ। ਜਦੋਂ ਤੁਸੀਂ ਚੰਗਾ ਸੋਚਦੇ ਹੋ, ਵਾਹਿਗੁਰੂ ਤੁਹਾਡੇ ਲਈ ਚੰਗਾ ਸੋਚਦਾ। ਬਾਕੀ ਲਾਈਫ ਨੂੰ ਥੋੜ੍ਹਾ ਮੋਟਾ ਇੰਜੋਇਮੈਂਟ ਕਰਿਆ ਕਰੋ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ। ਜ਼ਿੰਦਗੀ ਮਿੱਤਰੋ ਇੱਕ ਵਾਰ ਮਿਲਦੀ ਆ। ਬਾਕੀ ਤੁਹਾਨੂੰ ਅਗਲੇ ਬਲੌਗਾਂ ਦੇ ਵਿੱਚ ਮਿਲਦੇ ਆ। ਜੇ ਕਿਸੇ ਵੀਰ ਨੂੰ ਪੁੱਛਣਾ ਹੋਇਆ, ਮੈਂ ਤੁਹਾਨੂੰ ਫੇਰ ਦੱਸ ਦਿੰਦਾ, ਪੰਚਕੂਲੇ ਵਾਲੀ ਸਾਈਡ, ਚੰਡੀਗੜ੍ਹ, ਫਨ ਸਿਟੀ ਭਰ ਦਿਓ। ਫਨ ਸਿਟੀ ਜਦੋਂ ਜਾਓਗੇ, ਪਹਿਲਾਂ ਵਾਟਰ ਪਾਰਕ 'ਚ ਨਹਾ ਨੂਹ ਕੇ ਆਇਓ। ਵਾਟਰ ਪਾਰਕ ਤੋਂ ਬਾਅਦ ਇੱਧਰ ਗੱਡੀਆਂ ਵਾਲੀ ਸਾਈਡ ਆ ਜਿਓ, ਇਹਦੀ ਟਿਕਟ ਮਿਲਦੀ ਆ। ਟਿਕਟ ਲਾ ਕੇ ਤੁਸੀਂ ਆਪਣੇ ਗੱਡੀਆਂ ਦੇ ਐਕਸਪੀਰੀਅੰਸ ਲੈ ਸਕਦੇ ਹੋ। ਜਿੰਨਾ ਮਰਜ਼ੀ ਭਜਾਓ ਦਵਿੱਲੋ, ਪਰ ਧਿਆਨ ਨਾਲ ਚਲਾਉਣਾ। ਬਾਕੀ ਇਹ ਸੇਫਟੀ ਪੂਰੀ ਰੱਖਦੇ ਨੇ। ਇੱਕ ਤੁਹਾਨੂੰ ਉਹ ਪਿੱਛੇ ਦਿਖ ਰਿਹਾ ਨਾ, ਉੱਪਰ ਡੰਡੇ ਡੁੰਡੇ ਤੇ ਤੁਰਨਾ ਦਾ ਮਤਲਬ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀਡੀਓ। ਬਾਕੀ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਭਾਈ ਮਿੱਤਰੋ।